ਨਸ਼ੇ ਦੇ ਕਾਲ ਨੇ ਇੱਕ ਹੋਰ ਨੌਜਵਾਨ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ। ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੀ ਇਹ ਘਟਨਾ ਹੈ, ਜਿੱਥੇ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪੰਜਾਬ ਅੰਦਰ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੇ 2 ਭੈਣਾਂ ਦੇ ਇਕਲੌਤੇ ਭਰਾ ਦੀ ਜਾਨ ਲੈ ਲਈ ਹੈ। ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ 'ਚ 25 ਸਾਲਾ ਨੌਜਵਾਨ ਸੁਖਜਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਲੈਣ ਕਾਰਨ ਮੌਤ ਹੋ ਗਈ ਹੈ। ਪਿੰਡ ਵਾਲਿਆਂ ਨੇ ਪੁਲਿਸ ਤੇ ਪ੍ਰਸ਼ਾਸਨ ਉੱਤੇ ਸਵਾਲ ਚੁੱਕੇ ਨੇ। ਕਈ ਵਾਰੀ ਪੁਲਿਸ ਨੂੰ ਦੱਸਿਆ ਗਿਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਨਸ਼ਾ ਤਸਕਰਾਂ ਨੂੰ ਜੇਕਰ ਫੜ ਕੇ ਪੁਲਿਸ ਨੂੰ ਦੇ ਵੀ ਦਿੱਤਾ ਜਾਂਦਾ ਹੈ ਤਾਂ ਪੁਲਿਸ ਉਸ ਨੂੰ ਅਗਲੇ ਦਿਨ ਛੱਡ ਦਿੰਦੀ ਹੈ। ਪਿੰਡ ਵਾਲਿਆਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਨਸ਼ੇ ਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਸਾਥ ਦਿੱਤਾ ਜਾਵੇ। ਥਾਣਾ ਅਜਨਾਲਾ ਅਧੀਨ ਆਉਂਦੇ ਪਿੰਡ ਧਾਰੀਵਾਲ ਕਲੇਰ 'ਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ, ਜਦੋਂ 2 ਭੈਣਾਂ ਦੇ ਇਕਲੌਤੇ ਭਰਾ ਸੁਖਜਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਲੈਣ ਨਾਲ ਮੌਤ ਹੋ ਗਈ। ਮਰਨ ਵਾਲੇ ਨੌਜਵਾਨ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੇ ਇਸ ਪਿੰਡ 'ਚ ਧਾਰੀਵਾਲ ਕਲੇਰ 'ਚ ਲਗਾਤਾਰ ਹੀ ਨਸ਼ੇ ਦਾ ਵੱਡਾ ਕਾਰੋਬਾਰ ਚੱਲ ਰਿਹਾ ਹੈ, ਜਿਸ ਦੇ ਨਾਲ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਨੇ, ਪਰ ਅੱਜ ਤੱਕ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਬੜੀ ਵਾਰ ਪੁਲਿਸ ਨੂੰ ਸੂਚਨਾ ਕੀਤੀ ਗਈ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਨਸ਼ਾ ਵੇਚਣ ਵਾਲਿਆਂ ਦੇ ਨਾਲ ਪੁਲਿਸ ਦੀ ਮਿਲੀ ਭਗਤ ਲੱਗ ਰਹੀ ਹੈ। ਪਿੰਡ ਵਾਲਿਆਂ ਨੇ ਕਿਹਾ ਹੈ, ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਸਾਡੇ ਪਿੰਡ ਦੇ ਸਖਤ ਐਕਸ਼ਨ ਲਿਆ ਜਾਵੇ ਤੇ ਸਾਡੇ ਪਿੰਡ 'ਚੋਂ ਨਸ਼ੇ ਦੇ ਕੋਹੜ ਨੂੰ ਦੂਰ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਦੀ ਜਾਨ ਬਚ ਸਕੇ।
ਇਹੋ ਗੋਲੀ ਛਿੱਕਾ ਹੀ ਖਾਂਦੇ ਦਿੰਦੇ ਆ ਤੇ ਸਾਡੀ ਮੰਨੀ ਦੀ ਨਹੀਂ ਕਿਸੇ ਦੀ।
ਅੱਛਾ, ਕੀ ਗੱਲ ਹੋਈ ਬੇਟੇ ਨੂੰ?
ਸਮੈਕ ਸਮੂਕ ਹੀ।
ਅੱਛਾ ਜੀ, ਤੇ ਹੁਣ ਬੇਟੇ ਨੂੰ ਕੀ ਹੋ ਗਿਆ ਜੀ?
ਇਹੋ ਵੀ ਖਾਧਾ ਖੂਦਾ ਹੀ ਹੈਗੇ।
ਅੱਛਾ।
ਅੱਜ ਇਸ ਪਿੰਡ 'ਚ ਨੌਜਵਾਨ ਸੁਖਜਿੰਦਰ ਸਿੰਘ, ਜਿਹਦੇ ਪਿਤਾ ਦਾ ਨਾਮ ਜੈਮਲ ਸਿੰਘ ਆ, ਨਸ਼ੇ ਦੇ ਕਾਰਨ ਉਹਦੀ ਮੌਤ ਹੋ ਗਈ ਹੈ ਜੀ।
ਅੱਛਾ, ਪਹਿਲਾਂ ਕਿੰਨੀਆਂ ਕੁ ਮੌਤਾਂ ਹੋਈਆਂ ਜੀ?
ਹਾਂਜੀ, ਪਹਿਲਾਂ ਬਹੁਤ ਜ਼ਿਆਦੀਆਂ ਵੀਰ ਜੀ ਮੌਤਾਂ ਹੋਈਆਂ। ਕੋਈ ਤਾਂ ਗਰਾਊਂਡ, ਪਲੇ ਗਰਾਊਂਡ 'ਚੋਂ ਮਿਲਦਾ, ਸਰਿੰਜ ਵਿੱਚ ਲੱਗੀ ਹੁੰਦੀ ਆ, ਕੋਈ ਕਿਤੇ ਪਿਆ ਹੁੰਦਾ ਸਕੂਲ ਦੀ ਗਰਾਊਂਡ 'ਚ ਜਾਂ ਕਮਰਿਆਂ 'ਚ ਕਿਤੇ ਪਿਆ ਹੁੰਦਾ। ਬਹੁਤ ਜ਼ਿਆਦੀਆਂ ਮੌਤਾਂ ਹੋ ਚੁੱਕੀਆਂ ਇਸ ਟਾਈਮ 'ਤੇ।
ਅੱਛਾ,
ਜੋ ਅੱਜ ਵੀ ਨੌਜਵਾਨ ਵੀਰ ਦੀ ਮੌਤ ਹੋਈ ਆ, ਉਹ ਵੀ ਇਕੱਲਾ ਇਕੱਲਾ ਦੋਵਾਂ ਭੈਣਾਂ ਦਾ ਭਰਾ ਸੀ ਜਿਹਦੀ ਮੌਤ ਹੋ ਗਈ ਹੈ ਜੀ।
ਧਾਰੀਵਾਲ ਕਲੇਰ।
ਕੀ ਗੱਲ ਹੋਈ ਹੈ ਸਰ ਜੀ?
ਇਹ ਨਸ਼ੇ ਕਾਰਨ ਜਵਾਨ ਮੁੰਡੇ ਦੀ ਮੌਤ ਹੋਈ ਹੈ ਜੀ।
ਕੀ ਮੁੰਡੇ ਦਾ ਨਾਮ ਕੀ ਸੀ?
ਸੁਖਜਿੰਦਰ ਸਿੰਘ।
ਅੱਛਾ ਜੀ, ਕੀ ਗੱਲ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਨਹੀਂ, ਨਸ਼ਾ ਹੀ ਸਾਡੇ ਪਿੰਡ ਨਸ਼ਾ ਹੀ ਬਹੁਤ ਜ਼ਿਆਦਾ ਤੇ 15-20 ਦਿਨ ਇੱਕ ਅੱਧੀ ਮੌਤ ਹੁੰਦੀ ਰਹਿੰਦੀ ਹੈ।
ਅੱਛਾ,
ਕੋਈ ਨਹਿਰ 'ਤੇ ਡਿੱਗਾ ਹੁੰਦਾ ਆ, ਕੋਈ ਪੈਲੀ 'ਚ ਡਿੱਗਾ ਹੁੰਦਾ, ਕੋਈ ਰਸਤੇ 'ਚ ਡਿੱਗਾ ਹੁੰਦਾ ਟੀਕਾ ਲਾ ਕੇ ਜੀ।
ਤੇ ਇਹਦੀ ਕਦੀ ਦਰਖਾਸਤ ਨਹੀਂ ਦਿੱਤੀ, ਕੰਪਲੇਂਟ ਨਹੀਂ ਕੀਤੀ?
ਕਾਰਵਾਈ ਨਹੀਂ ਕਰਦੀ ਕੋਈ ਸਰਕਾਰ ਇੱਥੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਿਹੜੇ ਆਉਂਦਾ, ਜੇ ਖੁਦ ਅਸੀਂ ਫੜਾਉਂਦੇ ਹਾਂ ਅਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ, ਸਾਡੇ ਬੰਦੇ ਸੇਲ ਕਰਾਉਣਗੇ, ਅਤੇ ਉਹਨਾਂ ਦੇ ਬੰਦੇ ਤਾਂ ਪਹਿਲਾਂ ਹੀ ਫੋਨ ਕਰ ਦਿੰਦੇ ਨੇ ਸਮੈਕ ਫੜਨ ਵਾਲੇ, ਉਹਦੇ ਸੇਲ ਕਿੰਨੇ ਕਰਾਉਣੀ ਹੈ। ਅਸੀਂ ਖੁਦ ਆਪ ਹੱਥੀਂ ਸੇਲ ਕਰਾਈ, ਬੰਦਾ ਨਹੀਂ ਚੁੱਕਦੇ।
ਵੀਰ ਜੀ, ਮੈਂ ਸਤਨਾਮ ਸਿੰਘ ਪਿੰਡ ਧਾਰੀਵਾਲ ਤੋਂ, ਅਤੇ ਸਾਡੇ ਪਿੰਡ ਅੱਜ ਸੁਖਜਿੰਦਰ ਸਿੰਘ ਸਨ of Jaimal Singh ਦੀ ਅੱਜ ਮੌਤ ਹੋਈ ਆ। ਮੌਤ ਦਾ ਕਾਰਨ ਨਸ਼ਾ ਜੀ। ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ ਨਾ ਜੀ ਕਿ ਨਸ਼ੇ ਰੋਜ਼ ਹੀ ਮਤਲਬ ਕਿ ਇੱਕ ਨਾ ਇੱਕ ਮੁੰਡਾ ਮਤਲਬ ਕਿ ਨਸ਼ੇ ਦੇ ਨਾਲ ਹੀ ਮਰਦਾ ਜਾ ਰਿਹਾ ਆ। ਇਹਦਾ ਕਾਰਨ ਇਹ ਆ ਕਿ ਮਤਲਬ ਕਿ ਜਿਹੜੇ ਪਿੰਡ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹਦੇ ਵਿੱਚ ਮਤਲਬ ਕਿ ਇੰਨਾ ਜ਼ਿਆਦਾ ਨਸ਼ਾ ਵਿਕ ਰਿਹਾ ਨਾ ਕਿ ਕੋਈ ਹਾਲ ਹੀ ਨਹੀਂ। ਜੇ ਆਪਾਂ ਨਸ਼ਾ ਉੱਧਰ ਨਸ਼ੇ ਵਾਲੇ ਬੰਨੇ ਮਤਲਬ ਕਿ ਜਾਂਦੇ ਹਾਂ ਤਾਂ ਉੱਧਰਲੀ ਸਾਈਡ ਦੇ ਉੱਤੇ ਤੁਸੀਂ ਇੱਕ ਵਾਰੀ ਜਾ ਕੇ ਵੇਖੋ ਕਿ ਉੱਥੇ ਆਵਾਜ਼ਾਂ ਪੈਂਦੀਆਂ, ਜਿੱਦਾਂ ਲੰਡੇ ਬਾਜ਼ਾਰ ਦੇ ਵਿੱਚ ਕੱਪੜਿਆਂ ਦੀਆਂ ਆਵਾਜ਼ਾਂ ਪੈਂਦੀਆਂ, ਉੱਦਾਂ ਮਤਲਬ ਕਿ ਆਵਾਜ਼ਾਂ ਮਾਰ ਮਾਰ ਸੱਦਦੇ ਆ ਕਿ ਸਾਡੇ ਕੋਲ 300 ਨੂੰ ਗ੍ਰਾਮ ਲੈ ਜਾਓ, ਸਾਡੇ ਕੋਲ ਇੰਨੇ ਨੂੰ ਲੈ ਜਾਓ। ਇੰਨਾ ਜ਼ਿਆਦਾ ਨਸ਼ਾ ਵੱਧ ਚੁੱਕਿਆ ਕਿ ਇਹ ਘੱਟ ਨਹੀਂ ਰਿਹਾ, ਬਹੁਤ ਜ਼ਿਆਦਾ ਵੱਧ ਚੁੱਕਿਆ ਵਾ ਅਤੇ ਪਿੰਡ ਦੇ ਵਿੱਚ ਰੋਜ਼ ਹੀ ਦਿਨ ਆਏ ਦਿਨ ਮੌਤ ਹੁੰਦੀ ਰਹਿੰਦੀ ਆ। ਸਾਡੇ ਹੁੰਦਿਆਂ ਹੁੰਦਿਆਂ ਹੀ ਪੰਜ ਸੱਤ ਮੌਤਾਂ ਤਾਂ ਹੋ ਚੁੱਕੀਆਂ ਨੇ ਅਤੇ ਇਹ ਪਰਿਵਾਰ ਲਈ ਵੀ ਬਹੁਤ ਵੱਡਾ ਝਟਕਾ ਵਾ, ਕਿਉਂਕਿ ਪਰਿਵਾਰ ਦਾ ਇਕੱਲਾ ਇਕੱਲਾ ਮੁੰਡਾ ਸੀ, ਦੋਵਾਂ ਭੈਣਾਂ ਦਾ ਇੱਕ ਇਕਲੌਤਾ ਭਰਾ ਸੀ, ਜਿਹਦੀ ਮੌਤ ਅੱਜ ਮਤਲਬ ਸਵੇਰੇ ਸਵਖਤੇ ਹੋਈ ਆ ਅਤੇ ਬਹੁਤ ਵੱਡਾ ਝਟਕਾ ਲੱਗਾ ਪਰਿਵਾਰ ਨੂੰ, ਜਿਹਦੇ ਕਾਰਨ ਅਗਾਂਹ ਵੀ ਮਤਲਬ ਕਿ ਸੇਧ ਮਿਲੇ ਕਿ ਨਸ਼ਾ ਵੱਲ ਤਸਕਰਾਂ ਵੱਲ ਮਤਲਬ ਕਿ ਖਿੱਚ ਖਿੱਚੀ ਜਾਵੇ, ਕਿ ਪੁਲਿਸ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਨਸ਼ੇ ਵੱਲ ਰੋਕਥਾਮ ਲਾਈ ਜਾਵੇ ਤਾਂ ਕਿ ਨਸ਼ਾ ਹੋਰ ਜ਼ਿਆਦਾ ਘੱਟ ਸਕੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਨਸ਼ਾ ਮਤਲਬ ਕਿ ਨਸ਼ੇ ਦੇ ਉੱਤੇ ਥੋੜ੍ਹੀ ਜਿਹੀ ਜ਼ੋਰ ਪਾਇਆ ਜਾਵੇ, ਜੋ ਕਿ ਪੁਲਿਸ ਨੂੰ ਤਾਂ ਮਤਲਬ ਕਿ ਦੱਸੀਦਾ ਅਤੇ ਪੁਲਿਸ ਇੱਕ ਦਿਨ ਕਾਰਵਾਈ ਕਰਦੀ ਹੈ, ਦੂਜੇ ਦਿਨ ਬੰਦੇ ਆਪ ਛੱਡ ਦਿੰਦੀ ਆ, ਅਤੇ ਉਹਦੇ ਪਿੱਛੇ ਵੀ ਪੁਲਿਸ ਦਾ ਹੀ ਮਤਲਬ ਕਿ ਹੱਥ ਹੈ ਕਿ ਪੁਲਿਸ ਮਤਲਬ ਕਿ ਫੜਦੀ ਆ ਅਤੇ ਛੱਡਦੀ ਕਿਉਂ ਆ, ਕਿਉਂਕਿ ਜੇ ਫੜਦੀ ਆ ਤਾਂ ਉਹਨਾਂ ਨੂੰ ਛੱਡ ਕਿਉਂ ਦਿੰਦੀ ਆ। ਇਸ ਕਾਰਨ ਪੁਲਿਸ ਨੂੰ ਮਤਲਬ ਕਿ ਥੋੜ੍ਹਾ ਜਿਹਾ ਚਾਹੀਦਾ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਥੋੜ੍ਹੀ ਜਿਹੀ ਹੋਰ ਖਿੱਚ ਪਾਈ ਜਾਵੇ ਤਾਂ ਜੇ ਮਤਲਬ ਕਿ ਨਸ਼ਾ ਘੱਟ ਸਕੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.